ਸਤਿ ਸ਼੍ਰੀ ਅਕਾਲ ਜੀ।
ਨਮਸਕਾਰ ਜੀ ਸਾਰਿਆਂ ਨੂੰ। ਹੋਰ ਦੋਸਤੋ, ਕੀ ਹਾਲ ਚਾਲ ਆ? ਅਸੀਂ ਬਿਲਕੁਲ ਠੀਕ ਆ। ਉਮੀਦ ਕਰਦੇ ਹਾਂ ਤੁਸੀਂ ਵੀ ਆਪਣੇ ਆਪਣੇ ਘਰਾਂ ਵਿੱਚ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ।
ਬਿਲਕੁਲ।
ਸੋ ਇੱਕ ਵਾਰ ਫੇਰ ਅਸੀਂ ਹਾਜ਼ਰ ਹੋ ਗਏ ਹਾਂ ਪ੍ਰੋਗਰਾਮ ਲੈ ਕੇ, ਭੁੱਲ ਗਏ ਲੋਕ ਬਾਤਾਂ ਤੁਸੀਂ ਬਹੁਤ ਪਿਆਰ ਦਿੰਦੇ ਆ ਤੇ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਇਦਾਂ ਹੀ ਪਿਆਰ ਦਿੰਦੇ ਰਹੋਗੇ ਤੇ ਇਦਾਂ ਹੀ ਆਪਾਂ ਆਪਣਾ ਜਿਹੜਾ ਇਹ ਗੱਲਾਂ ਬਾਤਾਂ ਦਾ ਜਿਹੜਾ ਹੈ ਨਾ, ਇਹ ਸਿਲਸਿਲਾ ਇਦਾਂ ਹੀ ਚੱਲਦਾ ਰਹੇ ਤੇ ਬਹੁਤ ਵਧੀਆ ਲੱਗਦਾ ਹੈ ਨਾ।
ਬਾਤਾਂ ਪਾਉਣੀਆਂ। ਸਿਲਸਿਲਾ ਇੱਦਾਂ ਹੀ ਚੱਲਦਾ ਰਹੂਗਾ।
ਤੇ ਹੁਣ ਅਸੀਂ ਦੱਸਦੇ ਹਾਂ ਜੀ ਪਿਛਲੀ ਬਾਤ ਦਾ ਜਵਾਬ।
ਹਾਂਜੀ, ਪਿਛਲੀ ਬਾਤ ਦਾ ਜਵਾਬ ਹੈਗਾ ਜੀ ਲਸੂੜੀ। ਅਸੀਂ ਲਸੂੜੀ ਕਹਿੰਦੇ ਆ ਇੱਧਰ ਸਾਡੇ ਏਰੀਏ 'ਚ, ਤੁਹਾਡੇ ਲਸੂੜਾ ਕਹਿੰਦੇ ਆ।
ਲਸੂੜਾ ਵੀ ਆ, ਲਸੂੜਾ ਵੀ ਕਹਿੰਦੇ।
ਤਾਂ ਕਾਫੀ ਜਵਾਬ ਜਿੱਦਾਂ ਆਏ ਆ ਤਾਂ ਬਹੁਤ ਸਹੀ ਆਏ ਆ।
ਸਾਡੇ ਲਾਗੇ ਇੱਥੇ ਬੂਟਾ ਸੀਗਾ ਕਿਤੇ ਤੇ ਮੈਂ ਉਹਦੀ ਫੋਟੋ ਖਿੱਚ ਕੇ ਲਿਆਂਦੀ।
ਹਾਂਜੀ।
ਮੈਂ ਕਿਹਾ ਆਹ ਪਾਉਂਦੇ ਆ।
ਉੱਦਾਂ ਹੁਣ ਅੱਗੇ ਨਾਲੋਂ ਘਟ ਗਏ ਆ ਇਹ, ਪਰ ਫੇਰ ਵੀ ਹੈਗੇ ਆ ਕਿਤੇ ਕਿਤੇ।
ਨਹੀਂ, ਹੁਣ ਬਹੁਤ ਘੱਟ ਆ, ਕਿਤੇ ਕਿਤੇ ਆ, ਪਹਿਲਾਂ ਤਾਂ ਬਹੁਤ ਸੀਗੇ।
ਪਹਿਲਾਂ ਤਾਂ ਬਹੁਤ ਹੁੰਦੇ ਸੀ।
ਤੇ ਖਾ ਵੀ ਲੈਂਦੇ ਸੀ, ਮਿੱਠੀਆਂ ਹੁੰਦੇ ਸੀ।
ਹਾਂ, ਮਿੱਠੇ ਹੁੰਦੇ, ਪੱਕ ਜਾਂਦੇ ਜਦੋਂ ਮਿੱਠੇ ਹੁੰਦੇ ਆ ਤਾਂ ਫਿਰ ਇਹਦੇ ਵਿੱਚ ਗੂੰਦ ਨਿਕਲਦਾ ਆ।
ਪੱਕ ਜਾਂਦੇ, ਖਾ ਵੀ ਲੈਂਦੇ।
ਜਦੋਂ ਇਹਨੂੰ ਕੱਢੋ ਨਾ, ਖੋਲੋ, ਤਾਂ ਉਹਦੇ ਦੇ ਫਲ ਦੇ ਵਿੱਚ ਗੂੰਦ ਹੁੰਦਾ ਆ, ਤਾਂ ਉਹਨੂੰ ਅਸੀਂ ਕਾਪੀਆਂ ਜੋੜਨ ਦੇ ਕੰਮ 'ਚ ਵੀ ਲਿਆਉਂਦੇ ਹੁੰਦੇ ਸੀ।
ਹਾਂ, ਜਦੋਂ ਕੱਚੇ ਹੁੰਦੇ ਉਦੋਂ ਗੂੰਦ ਨਾਲ ਉਹ ਜੋੜ ਦਿੰਦੇ ਸੀ।
ਜੋੜਦੇ ਹੁੰਦੇ ਸੀ ਹਨਾ, ਉਹ ਟਾਈਮ ਵਧੀਆ ਸੀ।
ਵਧੀਆ ਸੀ। ਸੋ ਚਲੋ ਇਦਾਂ ਹੀ ਆ ਜੀ, ਟਾਈਮ ਇਦਾਂ ਹੀ ਗੁਜ਼ਰਦਾ ਜਾਂਦਾ ਆ ਤੇ ਟਾਈਮ ਬੜੀ ਰਫ਼ਤਾਰ ਨਾਲ ਲੰਘੀ ਜਾਂਦਾ ਹੈ।
ਹਾਂਜੀ।
ਤੇ ਚਲੋ ਟਾਈਮ ਨੇ ਆਪਣਾ ਕੰਮ ਕਰੀ ਜਾਣਾ, ਆਪਾਂ ਨੂੰ ਆਪਣਾ ਕੰਮ ਕਰਨਾ ਚਾਹੀਦਾ, ਜਿੰਨਾ ਹੋ ਸਕੇ ਕੁਝ ਚੰਗਾ ਕਰ ਲਈਏ, ਹਨਾ?
ਹਾਂਜੀ, ਬਿਲਕੁਲ।
ਤੇ ਚਲੋ ਹੁਣ ਆਪਾਂ ਦੱਸਦੇ ਹਾਂ ਤੁਹਾਨੂੰ ਉਹਨਾਂ ਦੇ ਨਾਂ ਜਿਨ੍ਹਾਂ ਨੇ ਇਸ ਬਾਤ ਦਾ ਜਵਾਬ ਸਹੀ ਦਿੱਤਾ।
ਹਾਂਜੀ।
ਇੱਥੇ ਹੈ ਜੀ ਗੁਰਦਿਆਲ ਸਿੰਘ, ਪ੍ਰਭਜੋਤ 26 ਮਹਿਰਾ ਵਲੋਗ, ਯੂਪੀ ਦੇ ਪੰਜਾਬੀ ਪਿੰਡ, ਕੁਲਵੰਤ ਕਲਸੀ, ਅਮਰਜੀਤ ਕੌਰ, ਇਹ ਜੀ ਸਾਡੇ ਚੈਨਲ ਤੇ ਵੀ ਨਵੇਂ ਆਏ ਆ, ਸਾਦਿਕਪੁਰ ਫਤਿਹਗੜ੍ਹ ਸਾਹਿਬ।
ਹਾਂਜੀ। ਹਾਂਜੀ।
ਉੱਥੋਂ ਇਹਨਾਂ ਨੇ ਜਵਾਬ ਦਿੱਤਾ। ਬਹੁਤ ਬਹੁਤ ਇਹਨਾਂ ਦਾ ਵੀ ਸਵਾਗਤ ਹੈ।
Welcome, ਹਾਂਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ ਤੇ।
ਤੇ ਇਦਾਂ ਹੀ ਆਉਂਦੇ ਰਹੋ ਸਾਰੇ ਜਣੇ, ਇਦਾਂ ਹੀ ਆਪਾਂ ਮਿਲਦੇ ਰਹੀਏ ਤੇ ਬਹੁਤ ਪਿਆਰ ਦਿੰਦੇ, ਬਹੁਤ ਸਾਨੂੰ ਚੰਗਾ ਲੱਗਦਾ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ।
Thank you ਜੀ ਸਾਰਿਆਂ ਦਾ।
ਸੋ ਦੋਸਤੋ, ਬੰਦਾ ਬੜਾ ਕੁਛ ਕਰਦਾ ਆਪਣੀ ਜ਼ਿੰਦਗੀ 'ਚ ਹਨਾ, ਬੜੇ ਪਾਪੜ ਵੇਲਦਾ ਆ, ਪਰ ਹੁੰਦਾ ਉਹੀ ਆ ਜੋ ਰੱਬ ਨੂੰ ਮਨਜ਼ੂਰ ਹੈ ਹਨਾ।
ਹਾਂਜੀ, ਬਿਲਕੁਲ।
ਦੋਸਤੋ, ਜੋ ਰੱਬ ਕਰਦਾ ਚੰਗਾ ਕਰਦਾ।
ਹਾਂਜੀ।
ਕਈ ਵਾਰੀ ਆਪਾਂ ਨੂੰ ਲੱਗਦਾ ਕਿ ਸਾਡੇ ਨਾਲ ਬੁਰਾ ਹੋਇਆ।
ਹਾਂਜੀ।
ਹਨਾ, ਤੇ ਆਪਾਂ ਨੂੰ ਕਈ ਵਾਰੀ ਆਪਾਂ ਰੱਬ ਤੇ ਵੀ ਕੁਐਸਚਨ ਖੜੇ ਕਰਦੇ ਆ ਕਿ ਤੂੰ ਸਾਡੇ ਨਾਲ ਇਦਾਂ ਕਿਉਂ ਕੀਤਾ।
ਹਾਂ।
ਪਰ ਜੋ ਵੀ ਹੁੰਦਾ ਆ ਚੰਗੇ ਲਈ ਹੁੰਦਾ ਆ।
ਸਹੀ ਗੱਲ ਹੈ।
ਕਈ ਵਾਰੀ ਕਈ ਚੀਜ਼ਾਂ ਦਾ ਆਪਾਂ ਨੂੰ ਬਾਅਦ ਦੇ ਵਿੱਚ ਜਾ ਕੇ ਪਤਾ ਲੱਗਦਾ।
ਸਹੀ ਗੱਲ ਹੈ।
ਸੋ ਇਸ ਲਈ ਰੱਬ ਦਾ ਭਾਣਾ ਮੰਨਣਾ ਚਾਹੀਦਾ ਆ। ਕੋਈ ਵੀ ਗੱਲ ਆ, ਉਹਨੂੰ ਬਾਹਲਾ ਦਿਲ ਤੇ ਨਹੀਂ ਲਾਉਣੀ ਚਾਹੀਦੀ, ਕਿਉਂਕਿ ਜੋ ਵੀ ਕਰਦਾ ਰੱਬ ਚੰਗਾ ਹੀ ਕਰਦਾ।
ਬਿਲਕੁਲ।
ਉਹਨੂੰ ਪਤਾ ਆ ਕਿ ਇਹਨੂੰ ਕਿੱਥੇ ਰੱਖਣਾ ਹੈ ਉਹ ਚੰਗਾ ਈ ਕਰਦਾ ਐ ਤੇ اوہدے ਭਾਣੇ 'ਚ ਰਹਿਣਾ ਚਾਹੀਦਾ।
ਸਹੀ ਗੱਲ ਆ। ਜਦੋਂ ਆਪਣਾ ਕੋਈ ਨੁਕਸਾਨ ਹੋ ਜਾਂਦਾ ਨਾ, ਤਾਂ ਆਪਾਂ ਨੂੰ ਇੱਦਾਂ ਲੱਗਦਾ ਵੀ ਇਹ ਸਾਡੇ ਨਾਲ ਰੱਬ ਨੇ ਸਾਡੇ ਨਾਲ ਹੀ ਕਿਉਂ ਇੱਦਾਂ ਕੀਤਾ, ਹੈ ਨਾ? ਹੋਰ ਸਾਰਿਆਂ ਕੋਲ ਸਭ ਕੁਛ ਹੈਗਾ ਆ, ਸਾਰਿਆਂ ਕੋਲ ਬੱਚੇ ਆ, ਸਾਰਿਆਂ ਕੋਲ ਪੈਸਾ ਆ, ਸਾਰਿਆਂ ਕੋਲ ਸਾਰੇ ਸੁੱਖ ਆ, ਸਾਡੇ ਕੋਲ ਹੀ ਕਿਉਂ ਆਹ ਕੰਮ ਹੋਇਆ ਆ, ਹੈ ਨਾ? ਆਪਾਂ ਨੂੰ ਕਈ ਵਾਰੀ ਕੋਈ ਵੀ ਨੁਕਸਾਨ ਹੁੰਦਾ ਤਾਂ ਆਪਾਂ ਨੂੰ ਇੱਦਾਂ ਲੱਗਦਾ ਵੀ ਸਾਡਾ ਹੀ ਕਿਉਂ ਨੁਕਸਾਨ ਕੀਤਾ ਰੱਬ ਨੇ, ਹੈ ਨਾ? ਉਹ ਤਾਂ ਬੜੇ ਸੋਹਣੇ ਆ, ਉਹ ਤਾਂ ਬੜਾ ਸੋਹਣਾ ਆ, ਇੱਧਰ ਬਹੁਤ ਸੋਹਣੇ ਆ, ਇੱਧਰ ਬਹੁਤ ਵਧੀਆ ਆ। ਮਤਲਬ ਆਪਾਂ ਇੱਦਾਂ ਦੀਆਂ ਚੀਜ਼ਾਂ ਕਿਉਂ ਸੋਚਦੇ ਆਂ, ਹੈ ਨਾ? ਕਿਉਂ, ਜਦ ਕਿ ਪਰਮਾਤਮਾ ਜੋ ਕਰਦਾ ਆ, ਕਹਿੰਦੇ ਉਹ ਚੰਗੇ ਲਈ ਹੁੰਦਾ ਆ।
ਬਿਲਕੁਲ।
ਤਾਂ ਜੋ ਵੀ ਹੋਵੇ, ਜਦੋਂ ਆਪਾਂ ਚੰਗਾ ਹੁੰਦਾ ਉਦੋਂ ਆਪਾਂ ਬਹੁਤ ਖੁਸ਼ ਹੁੰਦੇ ਆਂ ਨਾ, ਕਿ ਉਦੋਂ ਵੀ ਤਾਂ ਫਿਰ ਆਪਾਂ ਨੂੰ ਖੁਸ਼ੀ ਹੁੰਦੀ, ਜਦੋਂ ਆਪਾਂ ਕਹਿਣਾ ਚਾਹੀਦਾ, ਪਰਮਾਤਮਾ ਤੂੰ ਜੋ ਕੀਤਾ ਵਧੀਆ ਕੀਤਾ। ਪਰ ਜਦੋਂ ਕੋਈ ਨੁਕਸਾਨ ਹੁੰਦਾ ਉਦੋਂ ਆਪਾਂ ਇਹ ਕਹਿੰਦੇ ਕਿ ਵਾਹਿਗੁਰੂ ਨੇ ਮਾੜਾ ਕੀਤਾ। ਉਹ ਮਾੜਾ ਕਦੀ ਵੀ ਨਹੀਂ ਕਰਦਾ ਕਿਸੇ
ਦਾ। ਨਹੀਂ ਕਰਦਾ, ਬਿਲਕੁਲ। ਸੋ ਰੱਬ ਨੇ ਸਾਰਿਆਂ ਲਈ ਬਹੁਤ ਕੁਛ ਰੱਖਿਆ ਹੋਇਆ। ਰੱਬ ਸਾਰਿਆਂ ਨੂੰ ਦਿੰਦਾ ਹੈ।
ਸਹੀ ਗੱਲ ਹੈ, ਉਹਦੇ ਕਾਬਲ ਆ।
ਜੋ ਜੋ ਜਿੱਦਾਂ ਦਾ ਜਿਹੜਾ ਕਾਬਲ ਹੈ, ਜਿਸ ਦੇ ਕਾਬਲ, ਉਹ ਰੱਬ ਉਹਨੂੰ ਦਿੰਦਾ ਹੈ।
ਰੱਬ ਉਹਨੂੰ ਦਿੰਦਾ।
ਇੱਦਾਂ ਦੀ ਗੱਲ ਨਹੀਂ ਹੈਗੀ ਕਿ ਨਹੀਂ ਦਿੰਦਾ, ਹਰੇਕ ਨੂੰ ਦਿੰਦਾ ਹੈ। ਤੇ ਸਾਰਾ ਕੁਛ ਸਾਰਿਆਂ ਕੋਲ ਹੁੰਦਾ ਵੀ ਨਹੀਂਗਾ।
ਸਹੀ ਗੱਲ ਹੈ।
ਹਰੇਕ ਕੋਲ ਕੋਈ ਨਾ ਕੋਈ ਚੀਜ਼ ਦੀ ਕਮੀ ਹੈ ਨਾ?
ਕਮੀ ਹੁੰਦੀ ਆ।
ਸੋ ਇਸ ਲਈ ਜੋ ਵੀ ਹੁੰਦਾ ਆ, ਚੰਗੇ ਲਈ ਹੁੰਦਾ ਹੈ।
ਬਿਲਕੁਲ।
ਹੈ ਨਾ? ਇੱਦਾਂ ਹੀ ਇੱਕ ਰਾਜਾ ਸੀਗਾ ਤੇ ਉਹਦੇ ਨਾਲ ਹਰ ਟਾਈਮ ਉਹਦਾ ਵਜ਼ੀਰ ਰਹਿੰਦਾ ਸੀ, ਸਲਾਹਕਾਰ, ਜਿੱਦਾਂ ਉਹਨੂੰ ਦੱਸਦਾ ਰਹਿੰਦਾ ਸੀ ਸਾਰਾ ਕੁਛ, ਹੈ ਨਾ?
ਹਾਂਜੀ, ਹਾਂਜੀ।
ਤੇ ਉਹਨੂੰ ਇਹੀ ਆਦਤ ਸੀਗੀ, ਉਹਦੇ ਜਿਹੜਾ ਸਲਾਹਕਾਰ ਸੀਗਾ, ਹੈ ਨਾ, ਤੇ ਉਹਨੂੰ ਇੱਕੋ ਹੀ ਆਦਤ ਸੀ ਵੀ ਜੋ ਹੁੰਦਾ ਚੰਗੇ ਲਈ, ਹਰ ਟਾਈਮ ਇੱਦਾਂ ਹੀ ਕਹਿੰਦਾ ਰਹਿੰਦਾ ਸੀ, ਜੋ ਹੁੰਦਾ ਚੰਗੇ ਲਈ ਹੁੰਦਾ।
ਹਾਂਜੀ।
ਜੋ ਹੁੰਦਾ ਚੰਗੇ ਲਈ ਹੁੰਦਾ।
ਹਾਂਜੀ, ਹਾਂ।
ਉਹ ਹਰ ਟਾਈਮ ਇੱਦਾਂ ਹੀ ਕਰਦਾ
ਕੋਈ ਨੁਕਸਾਨ ਹੋ ਜਾਵੇ ਤਾਂ ਵੀ ਇਹੀ ਕਹਿੰਦਾ ਹੋਣਾ ਜੋ, ਹਾਂ, ਹੁੰਦਾ ਚੰਗੇ ਲਈ।
ਤਾਂ ਵੀ ਜੇ ਚੰਗਾ ਹੋ ਗਿਆ ਤਾਂ ਵੀ ਉਹਨੇ ਕਹਿਣਾ ਜੋ ਹੁੰਦਾ ਚੰਗੇ ਲਈ ਹੁੰਦਾ।
ਹਾਂਜੀ।
ਤੇ ਜੇ ਬੁਰਾ ਹੋ ਗਿਆ ਤਾਂ ਵੀ ਉਹਨੇ ਕਹਿਣਾ ਜੋ ਹੁੰਦਾ ਚੰਗੇ ਲਈ ਹੁੰਦਾ।
ਚੰਗੇ ਲਈ ਹੁੰਦਾ।
ਤੇ ਇੱਕ ਵਾਰ ਇਹਦਾ ਰਾਜਾ ਬੈਠਾ ਤੇ ਉਹ ਆਪਣੀ ਕਿਰਪਾਨ ਨੂੰ ਲੱਗਾ ਹੋਇਆ ਸੀ ਜਰਾ ਧਾਰ ਲਾਉਣ, ਹੈ ਨਾ।
ਅੱਛਾ, ਅੱਛਾ।
ਸਾਫ਼ ਸੂਫ ਕਰਦਾ ਸੀਗਾ ਤੇ ਉਹਦੀ ਉਂਗਲ ਕੱਟੀ ਗਈ।
ਅੱਛਾ, ਅੱਛਾ।
ਤੇ ਉਹ ਕੋਲ ਖੜ੍ਹਾ ਸੀਗਾ।
ਹਾਂ।
ਉਹ ਕਹਿੰਦਾ ਜੋ ਹੁੰਦਾ ਚੰਗੇ ਲਈ ਹੁੰਦਾ।
ਅੱਛਾ।
ਤੇ ਰਾਜੇ ਨੂੰ ਬੜਾ ਗੁੱਸਾ ਆਇਆ, ਕਹਿੰਦਾ ਇਹ ਮੇਰੀ ਉਂਗਲ ਵੱਢੀ ਗਈ ਐ, ਜੋ ਚੰਗਾ ਹੋ ਗਿਆ।
ਹਾਂ, ਤੇ ਇਹ ਕਹੀ ਜਾਂਦਾ
ਕਹਿੰਦਾ ਸਿੱਟੋ ਇਹਨੂੰ ਕਾਲ ਕੋਠੜੀ 'ਚ।
ਅੱਛਾ, ਅੱਛਾ।
ਹੈ ਨਾ, ਉਹ ਉਹਨੂੰ ਡੱਕ ਦਿੰਦੇ ਜੀ। ਤੇ ਠੀਕ ਐ, ਦੋ ਚਾਰ ਦਿਨ ਲੰਘ ਜਾਂਦੇ ਆ, ਰਾਜਾ ਉੱਠ ਕੇ ਕਹਿੰਦਾ ਚੱਲ ਮੈਂ ਬਾਹਰ ਜਾਣਾ, ਸ਼ਿਕਾਰ ਸ਼ਕੂਰ ਕਰਕੇ ਆਉਣਾ, ਹੈ ਨਾ।
ਹਾਂ।
ਉਹ ਆਪਣਾ ਘੋੜਾ ਲੈਂਦਾ, ਜੰਗਲ ਵੱਲ ਨੂੰ ਤੁਰ ਪੈਂਦਾ।
ਅੱਛਾ।
ਤੇ ਜੰਗਲ 'ਚ ਜਾਂਦਾ ਆ, ਸ਼ਿਕਾਰ ਸ਼ਕੂਰ ਜਦੋਂ ਕਰਦਾ ਆ, ਤੇ ਉੱਥੇ ਉਹਨੂੰ ਕੁਛ ਜੰਗਲੀ ਜਿਹੜੇ ਹੁੰਦੇ ਆ, ਇੱਕ ਬੰਦੇ ਜੰਗਲਾਂ 'ਚ ਹੀ ਰਹਿੰਦੀਆਂ ਫੈਮਲੀਆਂ ਕਈ ਨਾ।
ਹਾਂਜੀ।
ਉਹ ਜੰਗਲੀ ਜਿਹੇ ਹੁੰਦੇ ਆ।
ਹਾਂ, ਜੰਗਲੀ ਹੁੰਦੇ ਆ।
ਉਹ ਉਹਨੂੰ ਘੇਰ ਲੈਂਦੇ ਆ।
ਅੱਛਾ, ਅੱਛਾ।
ਉਹ ਉਹਨੂੰ ਫੜ ਲੈਂਦੇ ਆ। ਉਹ ਕਹਿੰਦੇ ਸਾਨੂੰ ਤਾਂ ਅੱਜ ਬਲੀ ਦੇਣ ਨੂੰ ਮਿਲ ਗਈ ਆ, ਬੰਦਾ ਮਿਲ ਗਿਆ।
ਹਾਂ।
ਅਸੀਂ ਤਾਂ ਬਹੁਤ ਦਿਨਾਂ ਤੋਂ ਦੇਖ ਰਹੇ ਸੀ ਕਿ ਕੋਈ ਸਾਨੂੰ ਬਲੀ ਦੇਣ ਲਈ ਮਿਲੇ ਬੰਦਾ।
ਸਾਡਾ ਦੇਵਤਾ ਖੁਸ਼ ਹੋਵੇ।
ਦੇਵਤਾ ਸਾਡਾ ਖੁਸ਼ ਹੋਵੇ, ਹੈ ਨਾ, ਅਸੀਂ ਤਾਂ ਬਲੀ ਦੇਣੀ ਆ। ਚਲੋ ਜੀ, ਆਪਾਂ ਇਹਦੀ ਬਲੀ ਦਿੰਦੇ ਆਂ।
ਅੱਛਾ, ਅੱਛਾ।
ਉਹ ਰਾਜੇ ਨੂੰ ਘੇਰ ਘੂਰ ਕੇ ਥੱਲੇ ਲਾਹੁੰਦੇ ਆ ਤੇ ਕਹਿੰਦੇ ਕਰੋ ਤਿਆਰੀਆਂ, ਆਪਾਂ ਇਹਦੀ ਬਲੀ ਦਈਏ।
ਅੱਛਾ, ਅੱਛਾ।
ਹੈ ਨਾ? ਤੇ ਜਦੋਂ ਉਹਦੀ ਬਲੀ ਦੇਣ ਲੱਗਦੇ ਆ ਤੇ ਉਹ ਦੇਖਦੇ ਇਹਦੀ ਤਾਂ ਉਂਗਲ ਕੱਟੀ ਆ।
ਹਾਂ।
ਉਹ ਕਹਿੰਦੇ ਨਹੀਂ ਜੀ ਨਹੀਂ, ਅਸੀਂ ਨਹੀਂ ਇਹਦੀ ਬਲੀ ਦੇ ਸਕਦੇ, ਆਪਾਂ ਨਹੀਂ ਇਹਦੀ ਬਲੀ ਦੇਣੀ, ਇਹ ਤਾਂ ਪਹਿਲਾਂ ਹੀ ਕੱਟਿਆ ਹੋਇਆ ਆ।
ਅੱਛਾ, ਅੱਛਾ।
ਤੇ ਆਪਾਂ ਨੂੰ ਸਾਬਤਾ ਚਾਹੀਦਾ ਇਨਸਾਨ।
ਅੱਛਾ, ਇਹ ਡਿਫੈਕਟਡ ਪੀਸ ਆ।
ਇਹ ਡਿਫੈਕਟਡ ਪੀਸ ਆ, ਸਾਨੂੰ ਨਹੀਂ ਇਹ ਚਾਹੀਦਾ। ਕਹਿੰਦਾ ਛੱਡੋ, ਛੱਡੋ, ਇਹਨੂੰ ਜਾਣ ਦਿਓ।
ਅੱਛਾ, ਅੱਛਾ, ਸਾਬਤਾ ਇਨਸਾਨ ਲਿਆਓ।
ਆਹੋ, ਇਹਨੂੰ ਭੇਜ ਦਿਓ, ਕਹਿੰਦੇ ਆਪਾਂ ਨਹੀਂ ਇਹਦੀ ਬਲੀ ਦੇਣੀ, ਸਾਡੀ ਬਲੀ ਨਹੀਂ ਮਨਜ਼ੂਰ ਹੋਣੀ।
ਹਾਂ, ਹਾਂ।
ਤੇ ਰਾਜਾ ਬੜਾ ਖੁਸ਼ ਹੋਇਆ। ਜਦੋਂ ਆਉਂਦਾ ਸੀ ਵਾਪਸ, ਉਹ ਦਿਲ ਹੀ ਦਿਲ ਸੋਚੀ ਜਾਂਦਾ ਸੀ, ਕਹਿੰਦਾ ਉਹ ਯਾਰ ਚੰਗਾ ਹੀ ਕਹਿੰਦਾ ਸੀ, ਜੋ ਹੁੰਦਾ ਚੰਗੇ ਲਈ ਹੁੰਦਾ।
ਹਾਂਜੀ, ਹਾਂ।
ਹੈ ਨਾ? ਤੇ ਕਹਿੰਦਾ ਚਲੋ ਠੀਕ ਆ। ਉਹ ਘਰ ਪਹੁੰਚ ਜਾਂਦਾ, ਆਪਣੇ ਦਰਬਾਰ ਪਹੁੰਚ ਜਾਂਦਾ ਹੈ। ਤੇ ਪਹੁੰਚਦਾ, ਕਹਿੰਦਾ ਉਹਨੂੰ ਲਿਆਓ ਕੱਢ ਕੇ ਕਾਲ ਕੋਠੜੀ ਚੋਂ।
ਅੱਛਾ, ਅੱਛਾ।
ਉਹ ਫਿਰ ਉਹਨੂੰ ਕਾਲ ਕੋਠੜੀ ਚੋਂ ਲਿਆਉਂਦੇ ਕੱਢ ਕੇ। ਤੇ ਕਹਿੰਦਾ ਯਾਰ ਤੂੰ ਸਹੀ ਕਹਿੰਦਾ ਸੀ, ਹੈ ਨਾ, ਜੋ ਹੁੰਦਾ ਚੰਗੇ ਲਈ ਹੁੰਦਾ। ਕਹਿੰਦਾ ਚੱਲ ਮੇਰੇ ਲਈ ਤਾਂ ਹੋਇਆ ਨਾ, ਜੋ ਹੋਇਆ ਚੰਗੇ ਲਈ ਹੋਇਆ, ਮੇਰੀ ਉਂਗਲੀ ਵੱਢੀ ਗਈ ਤੇ ਮੇਰੀ ਅੱਜ ਧੌਣ ਵੱਢਣੋਂ ਬਚ ਗਈ।
ਬਚ ਗਈ।
ਜੇ ਉਂਗਲੀ ਨਾ ਵੱਢੀ ਹੁੰਦੀ ਤਾਂ ਅੱਜ ਮੇਰੀ ਧੌਣ ਵੱਢ ਹੋਣੀ ਸੀ।
ਹਾਂਜੀ।
ਹੈ ਨਾ, ਤੇ ਉਹ ਮੇਰਾ ਬਚਾਅ ਹੋ ਗਿਆ। ਪਰ ਤੂੰ ਸੱਚ ਸੱਚ ਬੋਲਦਾ ਰਹਿਣਾ, ਤੇਰੇ ਨਾਲ ਕਿਉਂ ਮਾੜਾ ਹੋਇਆ? ਤੈਨੂੰ ਮੈਂ ਅੰਦਰ ਡੱਕਿਆ 4-5 ਦਿਨ ਤੋਂ।
ਅੱਛਾ, ਹਾਂ।
ਉਹ ਕਹਿੰਦਾ ਰਾਜਾ ਜੀ, ਇਹ ਵੀ ਜੋ ਹੋਇਆ ਚੰਗਾ ਹੀ ਹੋਇਆ।
ਹਾਂ।
ਕਹਿੰਦਾ ਅੱਗੇ ਜਿੱਥੇ ਵੀ ਤੁਸੀਂ ਜਾਂਦੇ ਸੀ, ਮੈਨੂੰ ਨਾਲ ਲੈ ਕੇ ਜਾਂਦੇ ਸੀ।
ਜੇ ਉਹ ਉਦਣ ਵੀ ਨਾਲ ਹੁੰਦਾ।
ਤੇ ਕਹਿੰਦਾ ਜੇ ਉਦਣ ਵੀ ਮੈਂ ਤੁਹਾਡੇ ਨਾਲ ਹੁੰਦਾ ਨਾ ਅੱਜ ਵੀ, ਤੇ ਕਹਿੰਦਾ ਸਾਬਤਾ ਮੈਂ ਸੀਗਾ, ਮੇਰੀ ਬਲੀ ਦੇਣੀ ਸੀ, ਤੁਸੀਂ ਤਾਂ ਕੱਟੇ ਹੋਏ ਸੀ।
ਉਹਦੀ ਵਾਰੀ। ਹਾਂ, ਉਹਦੀ ਬਲੀ ਦਿੱਤੀ ਜਾਣੀ ਸੀ।
ਉਹਦੀ, ਹਾਂ, ਕਹਿੰਦਾ ਮੇਰੀ ਬਲੀ ਦੇ ਹੋਣੀ ਸੀ। ਕਹਿੰਦਾ ਇਸ ਲਈ ਉਹ ਵੀ ਜੋ ਹੋਇਆ ਚੰਗੇ ਲਈ ਹੋਇਆ।
ਇਸ ਲਈ ਜੋ ਰੱਬ ਕਰਦਾ ਚੰਗੇ ਲਈ ਕਰਦਾ।
ਦੇਖੋ ਤੁਸੀਂ, ਜਾਨ ਉਹਦੀ ਵੀ ਬਚ ਗਈ ਤੇ ਰਾਜੇ ਦੀ ਵੀ ਬਚ ਗਈ।
ਹਾਂਜੀ, ਹਾਂ।
ਤੇ ਰੱਬ ਕਈ ਵਾਰੀ ਨਾ ਕਈ ਤਰੀਕਿਆਂ ਨਾਲ ਬੰਦੇ ਨੂੰ ਬਚਾ ਵੀ ਦਿੰਦਾ। ਇਸ ਲਈ ਜੋ ਵੀ ਹੁੰਦਾ ਚੰਗੇ ਲਈ ਹੁੰਦਾ।
ਬਿਲਕੁਲ।
ਹਾਂ, ਤੇ ਰਾਜਾ ਵੀ ਦੇਖੇ ਵੀ ਵਾਕਈ ਵੀ ਗੱਲ ਸਹੀ ਹੈ।
ਹਾਂ, ਸਹੀ ਗੱਲ ਆ।
ਸੋ ਇਸ ਲਈ ਕਦੀ ਪਰਮਾਤਮਾ ਨਾਲ, ਉਸ ਵਾਹਿਗੁਰੂ ਨਾਲ ਨਾਰਾਜ਼ਗੀ ਨਹੀਂ ਜ਼ਾਹਰ ਕਰਨੀ ਕਿ ਸਾਡੇ ਨਾਲ ਮਾੜਾ ਹੋਇਆ। ਜੋ ਕਰਦਾ ਚੰਗਾ ਹੀ ਕਰਦਾ।
ਜੋ ਕਰਦਾ
ਤੇ ਉਹਦੇ ਭਾਣੇ ਨੂੰ ਖੁਸ਼ੀ-ਖੁਸ਼ੀ ਸਵੀਕਾਰ ਕਰ ਲਿਆ।
ਬਿਲਕੁਲ।
ਹੈ ਨਾ? ਸੋ ਆਪਣੇ ਆਪ ਨੂੰ ਕਦੀ ਨਿਰਾਸ਼ ਨਹੀਂ ਕਰਨਾ ਤੇ ਰੱਬ ਦਾ ਭਾਣਾ ਮੰਨਣਾ।
ਹਾਂਜੀ।
ਸੋ ਅੱਜ ਦੀਆਂ ਸਾਡੀਆਂ ਇਹੀ ਗੱਲਾਂ ਬਾਤਾਂ ਸੀਗੀਆਂ। ਸੋ ਹੁਣ ਪਾਉਂਦੇ ਆਪਾਂ ਅੱਜ ਦੀ ਬਾਤ।
ਹਾਂਜੀ, ਅੱਜ ਦੀ ਬਾਤ ਹੈਗੀ ਆ ਜੀ, ਇੱਕ ਜਾਨਵਰ ਐਸਾ ਜਿਸਕੀ ਪੂਛ ਉੱਪਰ ਪੈਸਾ।
ਇੱਕ ਜਾਨਵਰ ਐਸਾ ਜਿਸ ਦੀ ਪੂਛ ਉੱਪਰ ਪੈਸਾ।
ਹਾਂਜੀ।
ਸੋ ਇਹ ਅੱਜ ਦੀ ਬਾਤ ਆ ਜੀ।
ਹਾਂ, ਇਹਦਾ ਜਵਾਬ ਹੁਣ ਦਿਓ ਤੁਸੀਂ, ਬੜਾ ਸੌਖਾ ਜਿਹਾ ਜਵਾਬ ਆ। ਤਾਂ ਉਮੀਦ ਆ ਕਿ ਤੁਸੀਂ ਸਾਰੇ ਹੁਣ ਬਹੁਤ ਜਲਦੀ ਜਵਾਬ ਦਿਓਗੇ।
ਬਿਲਕੁਲ, ਬਿਲਕੁਲ।
ਫਟਾਫਟ, ਫਟਾਫਟ।
ਸਹੀ ਗੱਲ ਆ।
ਕਮੈਂਟ
ਇਸ ਵਾਰ ਲੱਗਦਾ ਜ਼ਿਆਦਾ ਕਮੈਂਟ ਆਉਣਗੇ।
ਹਾਂਜੀ।
ਹਾਂ, ਸੋ ਏਦਾਂ ਹੀ ਆਪਾਂ ਮਿਲਦੇ ਰਹਿਣਾ ਆ, ਏਦਾਂ ਹੀ ਆਪਾਂ ਗੱਲਾਂ ਬਾਤਾਂ ਕਰਦੇ ਰਹਿਣਾ ਆ। ਸਾਨੂੰ ਬਹੁਤ ਚੰਗਾ ਲੱਗਦਾ ਹੈ। ਤੁਸੀਂ ਚੈਨਲ ਤੇ ਆਉਂਦੇ ਆ, ਸਾਨੂੰ ਬਹੁਤ ਵਧੀਆ ਲੱਗਦਾ ਹੈ। ਤੇ ਨਾਲ ਨਾਲ ਚੈਨਲ ਨੂੰ ਫੋਲੋ ਵੀ ਕਰ ਲਿਆ ਕਰੋ ਤੇ ਸਬਸਕ੍ਰਾਈਬ
ਵੀ ਕਰ ਲਿਆ ਕਰੋ। ਹਾਂਜੀ, ਹਾਂ, ਔਰ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਹੀ ਸਾਨੂੰ ਪਤਾ ਲੱਗੂਗਾ ਵੀ ਤੁਸੀਂ ਸਾਡੀ ਵੀਡੀਓ ਤੇ ਆਉਂਦੇ ਆ।
ਬਿਲਕੁਲ, ਇਹੀ ਸਾਡੀ ਐਨਰਜੀ ਆ, ਹੈ ਨਾ? ਸੋ ਮਿਲਦੇ ਹਾਂ ਆਪਾਂ ਫੇਰ ਅਗਲੀ ਵਾਰ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।